ਵੇਖਾਂ ਕਿੱਦਾਂ ਪਈਆਂ ਨੇ ਬਾਹਰ, ਸ਼ਾਮਾਂ ਪੈ ਗਈਆਂ ਨੇ, ਦਾਣੇ ਬਾਹਰ ਸੁੱਕਣੇ ਪਏ ਨੇ, ਬੱਦਲ ਗੋਡੇ ਗੋਡੇ ਚੜਿਆ। ਨੀ ਕਵਲ, ਨੀ ਪੂਨਮ, ਨੀ ਕਿੰਨੀ ਕੁ ਤੁਹਾਨੂੰ ਨੀਂਦਰ ਆਈ ਹੈ? ਬਾਹਰ ਵੇਖੋ ਉਧਰ ਦਾਣੇ ਸੁੱਕਣੇ ਪਾਣ ਪਏ ਨੇ, ਉਹ ਪਾਓ ਬੋਰਿਆਂ ਦੇ ਵਿੱਚ ਉੱਠ ਕੇ। ਕਵਲ, ਨੀ ਪੂਨਮ, ਉੱਠ ਤਾਂ ਤਾਂ ਉੱਠੋ, ਉੱਠੋ ਉੱਠੋ ਤਾਂ। ਕਿੱਦਾਂ ਏਸੀ ਲਾ ਕੇ ਪਈਆਂ ਨੇ।
ਹਾਂਜੀ ਮੰਮੀ।
ਚਲੋ ਫੜੋ ਬੋਰਾ, ਦਾਣੇ ਪਾਓ ਚੱਲ ਕੇ, ਚਲੋ ਉੱਠੋ ਤਾਂ।
ਮੰਮੀ, ਪਾ ਦਿੰਨੇ ਆ, ਪਾਣੀ ਧਾਣੀ ਤੇ ਪੀ ਲੈਂਦਾ, ਸੁੱਤੇ ਉੱਠੇ ਆ।
ਮੈਂ ਕਹਿੰਦੀ ਪਾਣੀ ਧਾਣੀ, ਦਾਣੇ ਪਾਓ ਚੱਲ ਕੇ ਉੱਠ ਕੇ ਪਹਿਲਾਂ। ਉੱਠੋ ਉੱਠੋ, ਬੱਦਲ ਬੜਾ।
ਮੰਮੀ, ਪਾ ਦਿੰਨੇ ਆ, ਕਿਹੜਾ ਮੀਂਹ ਆ ਗਿਆ ਬਾਹਰ।
ਮੈਂ ਕਿਹਾ ਬੱਦਲ ਬੜਾ ਆ ਗਿਆ, ਛੇਤੀ ਉੱਠ, ਛੇਤੀ ਛੇਤੀ ਉੱਠ, ਛੇਤੀ, ਬਹਾਨੇ ਨਾ ਮਾਰ ਬਹੁਤੇ।
ਬਾਹਰ ਕਾਦੀ ਹਨੇਰੀ ਚੜੀ, ਬਾਹਰ ਤੇ ਧੁੱਪ ਲੱਗੀ ਆ। ਮੂੰਹ ਨੀ ਧੋਣ ਦਿੱਤਾ ਕਿਤੇ, ਨਾ ਪਾਣੀ ਘੁੱਟ ਪੀਣ ਦਿੱਤਾ।
ਕੰਮ ਹੋਰ ਵੇਖ ਕੇ ਪਤਾ ਨੀ ਇਹਨਾਂ ਨੂੰ ਕੀ ਹੁੰਦਾ ਵਾ। ਦਾਣੇ ਸੁੱਕਣੇ ਪਾਏ ਨੇ ਤੇ ਬੰਦਾ ਪਿੱਛੇ ਉੱਠ ਕੇ ਦਾਣੇ ਨੀ ਤੁਸੀਂ ਪਾਉਣੇ? ਚਾਹ ਪਹਿਲਾਂ ਪਾ ਦਿਆਂ ਨਾ, ਪਿੱਛੇ ਨਾਲ ਚਾਹ ਮਿਲ ਜੇ। ਆ ਜਾਂਦਾ ਦੁੱਧ ਦਿੰਦੇ ਆ ਇਹਨਾਂ ਨੂੰ ਚਾਹ ਬਣਾ ਕੇ। ਦਾਣੇ ਪਾ ਕੇ ਤੇ ਮਿੰਟੋ ਮਿੰਟੀ ਧਰੋ। ਵਾਂਢਿਓ ਕਾਹਦਾ ਹੋ ਕੇ ਆ ਗਈਆਂ ਨੇ ਬਹੁਤੀਆਂ ਭੂਏ ਚੜੀਆਂ ਕਾਹਦੀਆਂ, ਜਿਉਂ ਸੁੱਤੀਆਂ ਨੇ ਜਿਉਂ ਸੁੱਤੀਆਂ। ਦਾਣੇ ਆਖਿਆ ਤੇ ਕਿੱਦਾਂ ਵੱਡੀ ਬੁੜਬੁੜ ਕਰਦੀ ਬਾਹਰ ਨੂੰ ਗਈ ਆ। ਦਾਣੇ ਕੰਮ ਵੱਲ ਵੇਖ ਕੇ ਪਤਾ ਨੀ ਇਹਨਾਂ ਜੀ ਨੂੰ ਕਿਉਂ ਕੁਛ ਹੁੰਦਾ ਵਾ। ਖਾਣ ਨੂੰ ਆਂਦੀਆਂ ਨੇ ਆ ਵੀ ਲੈ ਆ ਵੀ ਲੈ, ਛੇਤੀ ਚਾਹ ਬਣਾ ਕੇ ਪੀ ਲਈਏ। ਦੋ ਕਿਲੋ ਦੁੱਧ ਲਿਆਉਣੀ ਆ, ਪਤਾ ਨੀ ਕਿੱਧਰ ਕ ਜਾਂਦਾ ਕਿੱਧਰ ਨਹੀਂ ਜਾਂਦਾ। ਦੇਣੀ ਆ ਉਹਨਾਂ ਨੂੰ ਚਾਹ ਬਣਾ ਕੇ, ਪਹਿਲਾਂ ਇਹਨਾਂ ਕੋਲ ਦਾਣੇ ਪਵਾਉਂਦੀਆਂ ਨਾ ਸਾਰੇ ਤੇ ਅੰਦਰ ਰੱਖ।
ਧੁੱਪ ਤਾਂ ਸਾਰੀ ਲੰਘ ਗਈ ਆ, ਪਾ ਹੀ ਲੈਨੇ ਦਾਣੇ ਤੇ ਮੰਮੀ ਜ਼ਿਆਦਾ ਰੌਲਾ ਪਾਏਗੀ। ਆ ਗਏ ਆ ਦੀਦੀ? ਏਦਾਂ ਕਰੋ, ਇੱਕ ਬੋਰੇ ਦੇ ਤੁਸੀਂ ਭਰ ਲਓ ਤੇ ਇੱਕ ਬੋਰੇ 'ਚ ਮੈਂ ਭਰ ਲੈਣੀ ਦਾ।
ਹਾਂ, ਆ ਗਈ। ਅਜੇ ਤੇ ਧੁੱਪ ਚੜੀ ਕਿੱਥੇ, ਕਾਦੀ ਹਨੇਰੀ ਆਈ ਦੱਸ ਹੁਣੇ ਦਾਣੇ ਪਾਉਣ ਦੀ।
ਭਰ ਲੈਨੇ ਮੰਮੀ, ਬਾਅਦ ਚ ਰੌਲਾ ਪਾਏਗੀ, ਕੁੱਖ ਨੀ ਹੁੰਦਾ।
ਕਿੱਥੇ ਬੋਰਾ ਬੂਰਾ ਹੁਣ?
ਲਿਆਓ ਬੋਰੇ ਲੱਭ ਕੇ ਤੇ ਦਾਣੇ ਭਰ ਲਈਏ। ਮੈਂ ਮੂੰਹ ਧੋਲਾ ਇੰਨਾ ਚਿਰ। ਸ਼ਾਮਾਂ ਪੈ ਗਈਆਂ ਸਵੇਰ ਦੀਆਂ।
ਉਹਨੂੰ ਆਵੇਂ ਬੋਰੇ ਧੋ ਕੇ ਰੱਖਿਆ ਤੇ ਇਹ ਚ ਪਾ ਲਾ ਤੂੰ, ਮੈਂ ਚਾਹ ਰੱਖ ਦਿੰਨੀ ਆ।
ਦੀਦੀ, ਇੱਕ ਬੋਰਾ ਤੁਸੀਂ ਭਰ ਲਓ ਤੇ ਇੱਕ ਮੈਂ ਭਰ ਲੈਨੀ ਆ।
ਚੱਲ ਆ ਕੇ ਛੇਤੀ ਛੇਤੀ ਭਰ, ਮੰਮੀ ਤਾਂ ਹਨੇਰੀ ਆਈ ਜਾਂਦੀ ਬਸ।
ਭਰ ਦੇ ਬਸ। ਚੱਲ ਦੀਦੀ, ਫਿਰ ਪਾ ਲਈਏ ਬੋਰੇ ਦੇ ਵਿੱਚ।
ਚੱਲ ਪੂਨਮ ਫੜ, ਮੰਮੀ ਨੂੰ ਉਦਾਂ ਹਨੇਰੀ ਆਈ ਜਾਂਦੀ। ਕਿੱਥੇ ਬੱਦਲ ਮੈਨੂੰ ਤੇ ਕਿਤੇ ਦਿਖਾ ਨਹੀਂ ਡਿਆ, ਧੁੱਪ ਗੁੜਗੁੜੇ ਚੜੀ। ਇਹ ਬਸ ਸਾਨੂੰ ਵੇਖ ਕੇ ਨਾ ਜਾ ਹੀ ਨਹੀਂ ਸਕਦੀ।
ਤੁਹਾਨੂੰ ਪਤਾ ਹੁਣ ਜੋ ਮੰਮੀ ਨੇ ਕਹਿਣਾ ਸਾਨੂੰ ਉਹ ਕਰਨਾ ਪੈਣਾ ਵਾ। ਜੇ ਸਾਡੀ ਚੱਲਦੀ ਹੋਵੇ ਤਾਂ ਘਾਟੇ ਕਾਹਦੇ ਘਰ 'ਚ।
ਚੱਲ ਭਰ ਗਾ, ਕੰਮ ਨਿਬੜੇ ਛੇਤੀ ਛੇਤੀ।
ਅੱਖਾਂ ਵੀ ਨੀ ਖੁੱਲੀਆਂ ਤੇ ਅੰਤਰੀ ਕੰਡ ਅੱਖਾਂ 'ਚ ਪੈਣ ਡਈ ਆ।
ਹੋ ਹੋ
ਬੰਦੇ ਦਾ ਕੰਮ ਅਸੀਂ ਜੇ ਧੋ ਕੇ ਸੁੱਕਣੇ ਪਾ ਹੀ ਦਿੱਤੀ ਸੀ ਤੇ ਮੰਮੀ ਹਾਂ, ਮੰਮੀ ਭਰ ਲੈਂਦੀ।
ਚੌਕੀ ਲੈਣੇ ਸੀ, ਸੌਣ ਵੀ ਨੀ ਦਿੱਤਾ ਘੜੀ।
ਦੀਦੀ, ਤੁਸੀਂ ਇਹਨਾਂ ਨੂੰ ਬ- ਅੰਦਰ ਰੱਖ ਆਓ ਤੇ ਮੈਂ ਮੰਜੇ ਚੁੱਕ ਦਿੰਦੀ।
ਤੂੰ ਇੱਥੇ ਰਹਿਣ ਤੇ ਨਹੀਂ, ਜਦੋਂ ਮੀਂਹ ਆਊ ਮਾਰ ਲਾਂਗੇ ਅੰਦਰ। ਇਹ ਕਿੱਥੋਂ ਮੀਂਹ ਆ ਗਿਆ?
ਮੰਮੀ ਫੇਰ ਰੌਲਾ ਪਾਏਗੀ।
ਕੁਛ ਨਹੀਂ ਕਹਿੰਦੇ ਵੀ ਰਹਿਣਗੇ।
ਹਾਏ ਹਾਏ ਦੀਦੀ, ਕਣਕ ਤੇ ਚੰਗੀ ਤਰ੍ਹਾਂ ਧੋਤੀ ਸੀ ਤੇ ਫਿਰ ਕੰਡ ਫੇਰ ਵੀ ਵਿੱਚ ਕਿੰਨੀ ਹੈ ਹੁਣ ਤੇਰੀ ਬਾਹਾਂ ਦੇ।
ਹਾਵੇ ਮੇਰੇ ਬਾਹਾਂ ਤੇ ਕਿੰਨੀ ਕੰਡ ਲੜ ਗਈ, ਮੇਰੇ ਤਾਂ ਉਸੇ ਵੇਲੇ ਅਲਰਜੀ ਹੋਣ ਡੈ ਪੈਣੀ ਆ।
ਮੇਰੇ ਤੇ ਆਪ ਖਾਰਸ਼ ਹੋਣ ਲੱਗ ਗਈ ਹੈ ਤੇ।
ਚੱਲ ਮੈਂ ਤਾਂ ਚੱਲੀ ਹੁਣ ਅੰਦਰ, ਬਹੁਤ ਗਰਮੀ ਬਾਹਰ।
ਚਲੋ ਆ ਗਈ ਮੈਂ ਵੀ। ਭਰ ਆਏ ਮੰਮੀ ਕਣਕਾਂ ਬੋਰਿਆਂ 'ਚ।
ਬੂਹਾ ਢੋ, ਤੁਹਾਨੂੰ ਨੀ ਪਤਾ ਏਸੀ ਲੱਗਾ ਹੈ? ਬੂਹਾ ਢੋਵੋ।
ਮੰਮੀ ਗਰਮੀ ਚ ਤੇ ਹਾਲ ਪਤਾ ਲੱਗਣਾ।
ਗਰਮੀ ਚ ਆਈਆਂ ਕਰ ਆਈਆਂ ਜੇ ਕੰਮ ਸਾਰਾ? ਦਾਣੇ ਪਾਈਆਂ ਜੇ
ਹਾਂਜੀ ਮੰਮੀ, ਭਰ ਕੇ ਰੱਖ ਆਏ ਆ।
ਤੇ ਮੰਜੀਆਂ ਖੜੀਆਂ ਕੀਤੀਆਂ ਵਾ?
ਨਹੀਂ ਮੰਮੀ।
ਉਹ ਪੁੱਤ ਕਿਉਂ ਨਹੀਂ ਕਰਨੀ? ਉਹ ਤੇਰੇ ਪਾਪੇ ਨੇ ਕਰਨੀ ਆਣ ਕੇ ਮੰਜੀਆਂ ਖੜੀਆਂ, ਤੂੰ ਉਹ ਵੀ ਕਰ। ਤੇ ਉਹ ਜਿਹੜੇ ਖਿਲਰੇ ਆ ਤੇ ਝਾੜੂ ਮਾਰਨਾ ਸੀ।
ਮੰਮੀ ਬਾਹਰ ਤੇ
ਕੋਈ ਨੀ ਮੰਮੀ।
ਤੇ ਦ- ਨਹੀਂ, ਧੁੱਪ ਲੱਗੀ ਨਹੀਂ ਧੁੱਪ।
ਗੋੜੇ ਗੋੜੇ ਧੁੱਪ ਲੱਗੀ ਆ। ਤੁਸੀਂ ਤੇ ਕਹਿਣ ਡੇ ਮੀਂਹ ਬੜਾ ਆ ਗਿਆ।
ਉਹ ਧੁੱਪ ਦੇ ਧੁੱਪੇ ਵੀ ਆ ਜਾਂਦਾ ਹੁੰਦਾ ਮੀਂਹ। ਮੀਂਹ ਦਾ ਇਹ ਵਾ ਵੀ ਧੁੱਪ ਦੇ ਵਿੱਚ ਵੀ ਕਈ ਵਾਰੀ ਡੈ ਪੈਂਦਾ ਨਾ ਪੀਣ ਪੈਣ ਖਾਣਾ, ਮੀਂਹ ਪੈਣ ਡੈ ਪੈਂਦਾ ਹੁੰਦਾ। ਉਹ ਮੈਂ ਤਾਂ ਕਰਕੇ ਆਖਣੀ ਆ, ਉਹ ਵੇਖ ਕਿੱਦਾਂ ਫੇਰ ਬਾਹਰ ਬੱਦਲ ਹੋਇਆ ਵਾ। ਮੁੜ ਕੇ ਏਡੀ ਛੇਤੀ ਤੁਹਾਡੇ ਕੋਲ ਦਾਣੇ ਧਰੂ ਕੇ ਅੰਦਰ ਨਹੀਂ ਹੋਣੇ। ਤੇ ਇੱਕ ਜਣੀ ਕਰੋ ਦਾਣੇ ਅੰਦਰ ਤੇ ਮੰਜੀਆਂ ਚੁੱਕੋ, ਇੱਕ ਜਣੀ ਚਾਹ ਲਿਆਓ ਬਣਾ ਕੇ। ਮੈਂ ਜਾਣਾ ਉਧਰ ਬਾਹਰ ਕੋ ਵੇਖਾਂ ਉੱਠ ਕੇ ਤੇ ਕੰਮ ਧੰਦਾ ਕਰਾਂ। ਚੱਲ ਹੋ ਜਾਗਾ ਤੇ ਦੁੱਧ ਵੀ ਲੈਣ ਜਾਣਾ ਮੈਂ। ਚੱਲ ਇਹ ਤੂੰ ਲਿਆ ਪੂਨਮ ਚਾਹ ਬਣਾ ਕੇ ਤੇ ਤੂੰ ਚੱਲ ਕਵਲ ਮੰਜੀਆਂ ਖੜੀਆਂ ਕਰ ਚੱਲ ਕੇ।
ਕਰਦੀ ਨਹੀਂ ਮੰਮੀ, ਕੋਈ ਨਹੀਂ।
ਹਾਂ, ਕਰ ਕਰ, ਛੇਤੀ ਕਰੋ। ਜਿੰਨਾ ਕੰਮ ਆਖੋ ਨਾ ਓਨਾ ਹੀ ਕਰਦੀਆਂ ਨੇ। ਦਾਣੇ ਆਖੇ ਦਾਣੇ ਪਾ ਕੇ ਮਿੰਟ ਦੇ ਵਿੱਚ ਫੇਰ ਅੰਦਰ। ਪਤਾ ਨਹੀਂ ਕੀ ਹੋ ਗਿਆ ਉਹਨਾਂ ਨੂੰ। ਐਡਾ ਸੋਹਣਾ ਕੰਮ ਕਰਦੀਆਂ ਹਨ, ਖਰੇ ਨਜ਼ਰ ਹੀ ਲੱਗ ਗਈ ਹੈ ਕਿਸੇ ਦੀ। ਮੈਨੂੰ ਜਾਪਦਾ ਕਿਸੇ ਦਾ ਕਰਾਉਣਾ ਪੈਣਾ ਉਹਨਾਂ ਦਾ ਹੱਥ ਹੌਲਾ। ਇਹ ਹੁਣ ਬਹੁਤਾ ਹੀ ਵਿਗਾੜ ਕਰਦੀਆਂ ਨੇ ਦੋਵੇਂ ਜਣੀਆਂ। ਕੋਈ ਨੀ ਝੱਸ ਸਵਾਦ ਨਾਲ ਕੰਮ ਕਰਦੀ, ਖਰੇ ਕਦੀ ਨਜ਼ਰ ਲੱਗ ਗਈ ਇਹਨਾਂ ਨੂੰ। ਅੱਗੇ ਪੂਨਮ ਕਿਆ ਕਰ ਲੈਂਦੀ ਕੰਮ, ਹੁਣ ਪੂਨਮ ਨੂੰ ਵੀ ਪਤਾ ਨੀ ਕੀ ਹੁੰਦਾ ਜਾਂਦਾ ਵਾ। ਕਦੇ ਕਵਲ ਲੱਗ ਜਾਂਦੀ ਆਖੇ, ਹੁਣ ਕਵਲ ਵੀ ਇਸ ਤਰ੍ਹਾਂ ਹੀ ਤਿੱਤ ਬਤੌਰੀਆਂ ਕਰਦੀ। ਪਤਾ ਨੀ ਇਹਨਾਂ ਨੂੰ ਕੀ ਗੱਲ ਹੋ ਗਈ ਏ। ਮੈਂ ਕਰਨੀ ਆ ਇਹਨਾਂ ਦਾ ਵੀ ਕੋਈ ਹੱਲ, ਮੈਨੂੰ ਕਰਨਾ ਪੈਣਾ ਵਾ।
ਕਿਆ ਬਦਲ ਹੋ ਗਿਆ? ਮੰਮੀ ਦੀ ਗੱਲ ਤੇ ਸੱਚ ਹੀ ਆ। ਮੰਮੀ ਲੱਗਦਾ ਅੰਤਰਜਾਮੀ ਆ। ਚੰਗਾ ਹੋਇਆ ਦਾਣੇ ਸਾਂਭਲੇ ਟਾਈਮ ਨਾਲ ਅੰਦਰ। ਚੱਲ ਮੈਂ ਆਪਣਾ ਕੰਮ ਕਰਕੇ ਤੇ ਵਿਹਲੀ ਹੁੰਦੀ, ਬਾਅਦ ਚ ਪੂਨਮ ਡਈ ਕਰਨ। ਚਾਹ ਬਹਿ ਕੇ ਪੀਨੇ ਅੰਦਰ। ਦਾਣੇ ਅੰਦਰ ਕਰਦਾ ਪਹਿਲਾਂ ਤੇ ਝਾੜੂ ਲਾ ਦਿੰਨੀ ਆ।
ਝਾੜੂ ਲਾ ਦਾਂ ਪਹਿਲਾਂ ਹੁਣ ਮੈਂ। ਔਖੇ ਕੰਮ ਮੈਨੂੰ ਦੇ ਛੱਡੇ ਆ ਤੇ ਸੌਖੇ ਕੰਮ ਉਹਨੂੰ ਦੇ ਛੱਡੇ ਅੰਦਰ ਵਾਲੇ। ਚੱਲ ਕੋਈ ਨਹੀਂ, ਮੈਂ ਬਸ ਝਾੜੂ ਰਹਿ ਗਿਆ ਲਾਉਣ ਵਾਲਾ, ਦਾਣੇ ਇਕੱਠੇ ਕਰਕੇ ਮਾੜੇ ਜੇ। ਵੇ ਪੂਨਮ ਪੌੜੀਆਂ ਤੇ ਕਿੱਦਾਂ ਖਲਾਰਾ ਪਾ ਕੇ ਗਈ ਹੈ, ਚਾਦਰਾਂ ਵੀ ਨੀ ਚੁੱਕ ਕੇ ਗਈ ਉੱਥੋਂ। ਮੰਮੀ ਨੇ ਤੇ ਫੇਰ ਰੌਲਾ ਪਾਉਣਾ ਹੀ ਆ, ਕੰਮ ਇਹ ਵੀ ਏਦਾਂ ਕਰਦੀ ਹੈ। ਆਵੇ ਸਾਰਾ ਖਲਾਰਾ ਇੱਥੇ ਸੁੱਟ ਗਈ ਹੈ। ਵੀ ਤੂੰ ਦੱਸ ਇਹਨਾਂ ਨੇ ਚੁੱਕ ਚਾ, ਮੰਮੀ ਨੇ ਫੇਰ ਰੌਲਾ ਹੀ ਪਾਉਣਾ ਵਾ ਜੇ ਸਾਰੀਆਂ ਚਾਦਰਾਂ ਚੂਦਰਾਂ ਇੱਥੇ ਸੁੱਟ ਗਈ ਹੈ। ਕਿਤੇ ਧੋਣ ਵਾਲੇ ਕੱਪੜੇ ਅੰਦਰ ਸੁੱਟ ਦੇ। ਚੱਲ ਮੈਂ ਹੱਥ ਧੋ ਲਵਾਂ, ਮੀਂਹ ਆ ਵੀ ਜਾਊ ਤੇ ਕੋਈ ਨਹੀਂ, ਖਲਾਰਾ ਚੁੱਕਿਆ ਗਿਆ ਬਾਹਰ ਦਾ ਸਾਰਾ। ਮੈਂ ਮੇਰੇ ਮਾਂ ਨਾਲ ਬਹਿ ਕੇ ਚਾਹ ਪੀਣੀ ਆ। ਪੂਨਮ ਬਣ ਗਈ ਚਾਹ?
ਨਹੀਂ ਦੀਦੀ, ਹਜੇ ਨਹੀਂ ਬਣਾਈ ਮੈਂ ਚਾਹ।
ਚੱਲ ਮੈਂ ਬਾਹਰ ਦਾ ਸਾਰਾ ਖਲਾਰਾ ਚੁੱਕ ਆਈ ਤੇ ਚਾਹ ਬਣਾ ਕੇ ਲੈ ਆ ਅੰਦਰ।
ਕੋਈ ਨਹੀਂ, ਲੈ ਆਉਣੀ ਆ।
ਆਦੇ ਲੈ ਆ, ਫਿਰ ਮੰਮੀ ਵੀ ਮੰਗਣ ਡਈ ਹੈ।
ਚਾਹ ਤੇ ਬਣ ਗਈ ਆ।
ਦੇ ਆਉਂਦੀ ਮੰਮੀ ਨਾਲ।
ਆ ਲਓ ਮੰਮੀ ਚਾਹ, ਦੀਦੀ ਚਾਹ ਪੀ ਲਓ।
ਲਿਆ।
ਫੜ ਮੰਮੀ ਆਪਣਾ ਕੱਪ ਚਾਹ ਦਾ। ਬੱਦਲ ਤਾਂ ਸੱਚੀ ਮੰਮੀ ਬਾਹਰ ਬੜਾ ਹੋ ਗਿਆ ਵਾ।
ਆਵੇ ਕਿੱਦਾਂ ਹਨੇਰਾ ਹੀ ਹੋ ਗਿਆ ਹਨਾ।
ਆਹੋ।
ਤਾਂ ਹੀ ਮੈਂ ਤੁਹਾਨੂੰ ਆਖਣੀ ਆ ਦਾਣੇ ਘਰ ਆ ਬੰਦਾ ਮੁਕਾਈ ਬਾਹਰ ਦਾ ਕੰਮ ਸਾਰਾ ਹੀ।
ਹਾਂ, ਕਰ ਲਿਆ ਦੀਦੀ ਨੇ। ਮੈਂ ਚਾਹ ਲੈਂਦੀ, ਹੁਣ ਸ਼ਾਮ ਦਾ ਰੋਟੀ ਪਾਣੀ ਬਣਾਉਣਾ ਬਸ ਹੁਣ।
ਚਾਹ ਪੀ ਲਈ ਹੈ ਨਾ, ਤੇ ਚਲੋ ਹੁਣ ਰੋਟੀ ਪਾਣੀ ਕਰੋ ਰਾਤ ਦਾ। ਉੱਠ ਦੋ ਜਣੇ, ਇੱਕ ਜਣੇ ਸਬਜ਼ੀ ਬਣਾ ਲਓ, ਇੱਕ ਜਣੇ ਫਟਾਫਟ ਲਓ ਤੇ ਫੁਲਕੇ ਲਾ ਲਓ, ਤੇ ਬੱਦਲ ਦਾ ਨਹੀਂ ਪਤਾ ਕਿਹੜੇ ਵੇਲੇ ਆ ਜਾਵੇ।
ਮੰਮੀ ਰੋਟੀ ਕੋਈ ਨੀ ਬਣਾ ਦਿੰਦੀ, ਨਾਲ ਮੈਂ ਚਾਚੀ ਘਰ ਨਹੀਂ ਗਈ ਜਿੱਦਾਂ ਦੀ ਦੀਦੀ ਕੋ ਆਈ ਆ।
ਜਾ ਫਿਰ ਹੋਇਆ ਤੇ ਛੇਤੀ ਆ ਜੀ।
ਮੈਂ ਛੇਤੀ ਆ ਜਾਊਂਗੀ ਮੰਮੀ।
ਆਹੋ ਛੇਤੀ ਆ ਜੀ, ਮੈਂ Poonam monu ਚ ਸਬਜ਼ੀ ਬਣਾਉਂਦੀ ਹੈ ਤੇ ਫਿਰ ਆਣ ਕੇ ਫੁਲਕੇ ਲਾ ਲਿਓ ਤੁਸੀਂ ਨੇ ਰਲ ਕੇ।
ਮੈਂ ਕੋਈ ਨਹੀਂ ਆਣਾ ਜਲਦੀ।
ਆ ਫੇਰਾ ਮਾਰ ਕੇ ਜਲਦੀ ਆ ਜੀ। ਕਵਲ ਚੱਲੀ ਹੈ ਤੇ ਦੁੱਧ ਫੜ ਲਈ ਆਉਣ ਲੱਗੀ।
ਚੱਲ ਆਉਂਗੀ ਮੰਮੀ।
ਆਹੋ ਆਉਣ ਲੱਗੀ ਦੁੱਧ ਫੜ ਲਿਆ ਮੈਂ।
ਠੀਕ ਆ।
ਉਹਨੂੰ ਮੈਂ ਸਬਜ਼ੀ ਬਣਾ ਲਾ, ਫਿਰ ਕਵਲ ਆਣ ਕੇ ਰੋਟੀਆਂ ਲਵਾਂਦੀ ਤੇਰੇ ਨਾਲ, ਮਿੰਟੋ ਮਿੰਟੀ ਕਰ ਲੈ।
ਚੱਲ ਚੰਗਾ ਮੰਮੀ, ਬਣਾ ਲੈਣੀ।
ਆਹੋ ਕਰ ਲੈ।
ਜਾਨੀ ਨਾ ਚਾਚੀ ਘਰੇ, ਕਿੰਨੇ ਦਿਨ ਹੋ ਗਏ ਗਈ ਨਹੀਂ, ਹੋ ਕੇ ਆਉਂਦੀ ਇਧਰੋਂ।
ਚਾਚੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਚਾਚੀ ਹੋਰ ਸੁਣਾਓ, ਠੀਕ ਠਾਕ ਜੀ?
ਹਾਂ ਠੀਕ ਆ।
ਤੁਸੀਂ ਆਏ ਨਹੀਂ ਚਾਚੀ, ਕਿੰਨੇ ਦਿਨ ਹੋ ਗਏ?
ਭੈਣਾ ਆਉਣਾ ਕੀ ਸੀ, ਉਧਰ ਮੰਮੀ ਤੇਰੀ ਬੜਾ ਲੜ ਕੇ ਗਈ ਇੱਥੇ ਮੇਰੇ ਨਾਲ, ਬੜਾ ਵੱਧ ਘੱਟ ਬੋਲੀ ਸੀ।
ਕਿਉਂ, ਕੀ ਆਂਦੀ ਸੀ?
ਉਹ ਕਹਿੰਦੀ ਸੀ ਵੀ ਕਵਲ ਨੂੰ ਇਹ ਤੂੰ ਮੇਰੀਆਂ ਨਵਾਂ ਨੂੰ ਜਾ ਕੇ ਪੁੱਠੀਆਂ ਸਿੱਧੀਆਂ ਗੱਲਾਂ ਕਹੀਆਂ ਨੇ, ਤੇ ਮੈਂ ਮੈਂ ਤੇ ਕੋਈ ਗੱਲ ਹੀ ਨਹੀਂ ਕਹੀ ਹੈਗੀ।
ਨਹੀਂ ਚਾਚੀ, ਤੁਸੀਂ ਤਾਂ ਕੁਛ ਵੀ ਨਹੀਂ ਕਹਿੰਦੇ, ਉਹ ਉਦਾਂ ਬੜਾ ਸੜਦੀ ਵੀ ਘਰ ਨਾ ਹੋਵੇ ਸਾਡੇ।
ਤੇ ਉਹ ਤੇ ਕਿਹਾ, ਉਹ ਤੇ ਹੱਥੋਂ ਪਾਈ ਹੋ ਚੱਲੀ, ਹੱਥੀ ਪੈਣ ਤੱਕ ਗਈ ਮੇਰੇ ਨਾਲ।
ਇੰਨਾ ਬੋਲੀ ਆਣ ਕੇ?
ਤੇ ਹੋਰ ਮੈਂ ਤੇ ਬੋਲੀ ਨਹੀਂ, ਮੈਂ ਉਦੋਂ ਦੀ ਇਸ ਕਰਕੇ ਜਾਂਦੀ ਨਹੀਂ ਆ। ਤੇ ਮੈਂ ਓਦਾਂ ਗਲੀ 'ਚ ਲੰਘਦੀ ਹਾਂ, ਵੇਖਨੀ ਆ, ਪਰ ਤੂੰ ਮੈਨੂੰ ਕਿਤੇ ਦਿਖੀ ਨਹੀਂ, ਤੂੰ ਕਿਤੇ ਗਈ ਆ?
ਮੈਂ ਛੱਬੀ ਕੋ ਗਈ, ਉਹ ਠੀਕ ਨਹੀਂ ਸੀ ਨਾ ਤੇ ਮੈਨੂੰ ਇਹਨੇ ਤੇ ਚਾਚੀ ਬੜਾ ਤਮਾਸ਼ਾ ਲਾਇਆ ਮੰਮੀ ਨੇ ਘਰ, ਮੇਰੇ ਤੇ ਹੱਥ ਵੀ ਚੁੱਕਿਆ।
ਕੀ ਹੋਇਆ ਛੱਬੀ ਨੂੰ? ਕਿਉਂ? ਹਾਂ।
ਚਾਚੀ ਮੈਂ ਤੇ ਮੰਮੀ ਨੂੰ ਵੀ ਫੋਨ ਕੀਤਾ ਸੀ ਵੀ ਮੈਂ ਜਾਣਾ ਵਾ ਪਿੰਡ ਰਹਿਣ, ਤੇ ਮੰਮੀ ਨੂੰ ਵੀ ਮੈਂ ਸੱਦਿਆ, ਇਹਨਾਂ ਤੇ ਮੰਮੀ ਦੀ ਵੀ ਇੰਨੀ ਬੇਇੱਜ਼ਤੀ ਕੀਤੀ ਨਾ, ਮੰਮੀ ਨੂੰ ਵੀ ਨਹੀਂ ਕਿਤੇ ਜੀਣ ਦਿੱਤਾ,
ਅੱਛਾ। ਅੱਛਾ। ਹਮ, ਅੱਛਾ ਦੱਸ, ਤੇ ਫ- ਫਿਰ ਮੰਮੀ ਨੇ ਨਹੀਂ ਮੰਮੀ ਨੂੰ ਨਹੀਂ ਜਾਣ ਦਿੱਤਾ ਤੋਰਨ ਵੀ?
ਨਾਲ ਜਾਣ ਨਹੀਂ ਦਿੱਤਾ ਇਹਨਾਂ ਨੇ, ਮੇਰੇ ਤੇ ਹੱਥ ਵੀ ਚੁੱਕਿਆ, ਮੈਨੂੰ ਮਾਰਿਆ ਵੀ।
ਹਾਂ। ਅੱਛਾ, ਮੈਂ ਤੇ ਤੇਰੀ ਮੰਮੀ ਨੂੰ ਫੋਨ ਕੀਤਾ ਸੀ, ਪੁੱਛਿਆ ਸੀ ਉਹਨੂੰ, ਮੈਂ ਕਿਹਾ ਕਿੱਥੇ ਕਵਲ?
ਤੇ ਛੱਬੀ ਦੀਦੀ ਕੋ ਗਈ ਚਾਰ ਦਿਨ ਰਹਿਣ ਵਾਸਤੇ।
ਤੇ ਛੱਬੀ ਨੂੰ ਕੀ ਹੋਇਆ? ਛੱਬੀ ਕੋ ਗਈ?
ਉਹ ਹਸਪੀਟਲ ਦਾਖਲ ਰਹੀ ਕਿੰਨੇ ਦਿਨ, ਉਹਨੂੰ ਇਨਫੈਕਸ਼ਨ ਬੜੀ ਹੋ ਗਈ।
ਅੱਛਾ, ਹੁਣ ਠੀਕ ਆ?
ਹੁਣ ਠੀਕ ਆ, ਚਾਰ ਦਿਨ ਮੈਂ ਕੱਢ ਆਈ ਆ, ਹੁਣ ਕਰ ਲੈਂਦੀ ਆ ਆਪਣਾ ਰੋਟੀ ਪਾਣੀ ਦਾ।
ਅੱਛਾ, ਤੇ ਪੂਨਮ ਨਹੀਂ ਗਈ ਪਤਾ ਲੈਣ?
ਹੁਣ ਮੰਮੀ ਨਹੀਂ ਗਈ, ਮੈਨੂੰ ਘਲਾਤਾ ਮੰਮੀ ਨੇ।
ਹਾਂ। ਅੱਛਾ, ਓਦਾਂ ਮੰਮੀ ਤੇ ਬੜੀ ਤੇਰੇ ਵੈਰ ਪਈ ਆ, ਤੇ ਫਿਰ ਨਿੱਕੀ ਦੇ ਗੁਣ ਗਾਉਂਦੀ, ਤੇ ਨਿੱਕੀ ਵੀ ਜਾਂਦੀ ਆ ਪਤਾ ਲੈਣ।
ਨਿੱਕੀ ਨੂੰ ਨੀ ਨਾ ਘਲਾਇਆ, ਮੈਨੂੰ ਘਲਾਤਾ।
ਆਹੋ, ਮੈਂ ਤੇ ਮੈਂ ਤੇ ਤੇਰੀ ਮੰਮੀ ਨੂੰ ਫੋਨ ਕੀਤਾ ਸੀ, ਮੈਂ ਕਿਹਾ ਪਤਾ ਨਹੀਂ, ਮੈਂ ਕਿਹਾ ਕਿੰਨੇ ਦਿਨ ਹੋ ਗਏ ਮੈਂ ਲੰਘਦੀ ਜਾਂਦੀ ਹਾਂ ਗਲੀ 'ਚ, ਤੇ ਮੈਂ ਕਿਹਾ ਮੈਨੂੰ ਦੇਖਦੀ ਨਹੀਂ ਕਵਲ।
ਤੁਸੀਂ ਕੀਤਾ ਸੀ ਮੰਮੀ ਨੂੰ ਫੋਨ?
ਮੈਂ ਕੀਤਾ ਸੀ ਤੇ ਮੈਂ ਮੈਂ ਕਿਹਾ ਮੈਨੂੰ ਕਵਲ ਦੇ।
ਅੱਛਾ, ਤਾਂ ਹੀ ਮੰਮੀ ਫਿਕਰ ਕਰਦੇ ਨਾ, ਮੇਰੇ ਫੋਨ 'ਚ ਇਹਨਾਂ ਨੇ ਪੈਸੇ ਪਵਾ ਕੇ ਦਿੱਤੇ।
ਅੱਛਾ।
ਤੇ ਮੰਮ- ਫਿਰ ਮੈਂ ਘਰ ਆ ਕੇ ਮੰਮੀ ਨਾਲ ਗੱਲ ਕੀਤੀ, ਅਸੀਂ ਹੋ ਕੇ ਵੀ ਆਏ ਕੱਲ ਪਰਸੋਂ।
ਅੱਛਾ।
ਹੁਣ ਤੇ ਬੜੀ ਪਤਾ ਨਹੀਂ ਕੱਲ ਦਾ ਸੁਭਾਅ ਬਦਲ ਗਿਆ ਇਹਦਾ, ਨਾਲ ਵੀ ਚਲ ਗਈ।
ਹੋ ਗਈ ਹੋਣੀ ਚੇਂਜ, ਪੈ ਗਿਆ ਨਾ ਫਰਕ। ਚੱਲ ਚੰਗਾ ਵਾ।
ਮੈਨੂੰ ਇੰਨਾ ਨਹੀਂ ਪਤਾ ਵੀ ਤੁਹਾਡੇ ਨਾਲ ਵੀ ਲੜ ਕੇ ਗਈ ਘਰ।
ਮੇਰੇ ਨਾਲ ਤੇ ਬੜਾ ਤਾਂ ਠਾਂ ਹੋਈ ਭੈਣਾ, ਉਹ ਤੇ ਮੇਰੇ ਵੱਲੋਂ ਢਿੱਲ ਰਹੀ, ਉਹਦੇ ਵੱਲੋਂ ਕੋਈ ਢਿੱਲ ਨਹੀਂ ਰਹੀ। ਉਹ ਤੇ ਮੈਂ ਬਖਸ਼ਤਾ ਸੀ ਉਹਨੂੰ ਵੀ ਚੱਲ ਕੋਈ ਨਹੀਂ, ਘਰ ਆਏ ਦੇ ਨਹੀਂ ਬੇਇੱਜ਼ਤੀ ਕਰੀਦੀ।
ਚੱਲ ਕੋਈ ਨਹੀਂ ਚਾਚੀ, ਹੁਣ ਤੁਸੀਂ ਵੀ ਘਰੇ ਆਇਓ।
ਨਹੀਂ ਭੈਣਾ, ਮੈਂ ਨਹੀਂ ਆਉਣਾ ਹੈਗਾ, ਉਹ ਮੁੜ ਕੇ ਐਵੇਂ ਬੇਇੱਜ਼ਤੀ ਕਰਾਉਂਦੀ।
ਕੋਈ ਗੱਲ ਨਹੀਂ, ਹੁਣ ਕੁਛ ਨਹੀਂ ਕਹਿੰਦੀ, ਹੁਣ ਉਹਦਾ ਸੁਭਾਅ ਹੋ ਗਿਆ ਥੋੜਾ ਬਦਲ ਗਿਆ ਵਾ।
ਚੱਲ ਠੀਕ ਆ, ਉਹਨੂੰ ਕਹੀ ਨਾ ਆਪੇ ਆਏਗੀ ਸ਼ਾਮਾਂ ਨੂੰ ਦੁੱਧ ਲੈਣ।
ਦੁੱਧ ਤੁਸੀਂ ਬਾਹਰ ਹੀ ਫੜਾਉਣੇ?
ਮੈਂ ਗਲੀ 'ਚ ਫੜਾਉਣੀ, ਮੈਂ ਨਹੀਂ ਆਉਂਦੀ, ਘਰ ਨਹੀਂ ਆਉਂਦੀ।
ਕੋਈ ਨਹੀਂ, ਅੱਜ ਤੁਸੀਂ ਆਇਓ ਘਰੇ, ਕੁਛ ਨਹੀਂ ਕਹਿੰਦੀ।
ਚੰਗਾ, ਅੱਜ ਵੀ ਫੜਾਉਂਗੀ। ਗੱਲਾਂ 'ਚ ਸਹਾਰਤਾ, ਚਾਹ ਪਾਣੀ ਲਿਆਉਣੀ ਬਣਾ ਕੇ।
ਨਹੀਂ ਨਹੀਂ ਚਾਚੀ, ਚਾਹ ਨਹੀਂ ਪੀਣੀ ਮੈਂ, ਚਾਹ ਪਾਣੀ ਪੀ ਕੇ।
ਕਿਉਂ, ਫਿਰ ਕੀ ਝੱਟ ਬਣ ਜਾਣੀ ਆ।
ਨਹੀਂ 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 ਚਾਚੀ, ਬਹਿ ਜਾ ਤੂੰ, ਮੈਂ ਚੱਲੀ ਆ ਹੁਣ।
ਹਾਂ ਲੈ। ਹਾਂ,
ਪੂਨਮ ਨੇ ਸਬਜ਼ੀ ਬਣਾ ਲਈ ਹੋਣੀ, ਫੁਲਕੇ ਮੈਨੂੰ ਲਾਉਣੇ ਪੈਣੇ ਆ। ਚਾਚੀ ਧਾਰਾਂ ਕੱਢ ਲਈਆਂ?
ਨਹੀਂ ਲੱਗੀ ਕੱਢਣ, ਬਸ ਮੈਂ ਭਾਂਡੇ ਮਾਂਜ ਕੇ ਹਟੀ ਆਂ।
ਚੱਲ ਫਿਰ ਹੁਣ ਦੁੱਧ ਆ ਜਾਓ ਘਰੇ, ਫੜਾ ਜਿਓ।
ਚੰਗਾ ਆਉਂਦੀ।
ਆਉਣਾ ਜੇ ਘਰੇ ਤੁਸੀਂ।
ਚੰਗਾ ਠੀਕ ਆ।
ਮੀਂਹ ਵੀ ਆ ਗਿਆ ਜੇ।
ਆਹੋ, ਮੀਂਹ ਲੀੜੇ ਲਾੜੇ ਲਾਵਾਂ ਮੈਂ, ਲੀੜੇ ਮੈਂ ਲਾ ਕੇ ਰੱਖਾਂ ਧੋਤੇ।
ਚੱਲ ਚਾਚੀ ਮੀਂਹ ਆ ਗਿਆ, ਕਰ ਲਓ ਤੁਸੀਂ ਵੀ ਕੰਮ।
ਚੰਗਾ ਠੀਕ ਆ। ਮੈਂ ਹੁਣ ਤੂੰ ਨਾ ਕੋਈ ਗੱਲ ਦੱਸੀ ਉਹਨੂੰ, ਪਤਾ ਹੈਗੀ ਉਹ ਹੈਗੀ ਆ, ਮੈਂ ਮੁੜ ਕੇ ਫੇਰ ਬੋਲੂਗੀ।
ਆਇਓ ਦੁੱਧ ਫੜਾਉਣ। ਨਹੀਂ ਨਹੀਂ ਮੈਂ ਕਰਦੀ। ਚੰਗਾ ਫਿਰ ਚਾਚੀ, ਆ ਜੀ ਦੁੱਧ ਲੈ ਕੇ।
ਚੰਗਾ ਚੰਗਾ, ਫਿਰ ਮੈਂ ਆਊਂ।
ਮੀਂਹ ਆ ਗਿਆ, ਮੈਂ ਵੀ ਜਾਂਦੀ।
ਚੰਗਾ।